ਵੇਖਾਂ ਮਹਾਰਾਣੀ ਆ ਗਈ ਏਡਾ ਹਰਾ ਝੋਲਾ ਲੈ ਕੇ ਕੱਪੜਿਆਂ ਦਾ, ਤੇ ਜਾ ਕੇ ਤੇ ਚੁੱਪ ਕਰਕੇ ਮਾਂ ਦੇ ਸਰਾਣੇ ਰੱਖਤਾ ਵਾ ਵੀ ਕੋਈ ਵੇਖੇ ਵੀ ਨਾ ਵੀ ਲਿਆਂਦਾ ਕੀ ਆ। ਕੋਈ ਗੱਲ ਨਹੀਂ, ਪਤਾ ਤੇ ਲੱਗ ਹੀ ਜਾਣਾ ਵਾ, ਕਿੰਨਾ ਕੁ ਚਿਰ ਲੁਕਾਵੇਂਗੀ ਮਾਂ ਦੇ ਸਰਾਣੇ ਇਹਨੂੰ।
ਦੀਦੀ ਕੀ ਹੋਇਆ, ਬੜੇ ਬੋਲੀ ਜਾਂਦੇ ਹੋ?
ਨਹੀਂ ਬੋਲਣਾ ਕੀ ਆ, ਆ ਵੇਖੀ ਨੀ ਆਣ ਕੇ ਤੇ ਕੱਪੜਿਆਂ ਦੀ ਪੰਡ ਲੈ ਕੇ ਤੇ ਅੰਦਰ ਮਾਂ ਦੇ ਸਰਾਣੇ ਵੜ ਗਈ ਆ।
ਕੀ ਹੋ ਗਿਆ? ਅੱਛਾ ਆ ਗਈ ਆ?
ਆਹੋ ਆ ਗਈ ਆ।
ਮੈਂ ਨੀ ਵੇਖੀ ਫਿਰ ਨਾ।
ਤੂੰ ਨੀ ਵੇਖੀ? ਸਿੱਧੀ ਗਈ ਉਹ ਮਾਂ ਦੇ ਲਾਗੇ ਤੇ ਜਿਹੜੇ ਕੱਪੜੇ ਆ ਨਾ ਵਾਹਵਾ ਹੋਈ ਆ, ਤੇ ਜਾ ਕੇ ਤੇ ਮਾਂ ਦੇ ਸਰਾਣੇ ਰੱਖਤੇ ਆ ਵੀ ਵੇਖਣ ਨਾ।
ਅੱਛਾ। ਹਾਂ। ਲੈ, ਅੱਛਾ ਫਿਰ ਮੈਨੂੰ ਨੀ ਪਤਾ। ਤੇ ਉਹ ਦੂਜੀ ਕਿੱਥੇ ਆ, ਨਵਦੀਪ ਕਿੱਥੇ ਗਈ ਆ?
ਉਹਨੇ ਕਿੱਥੇ ਜਾਣਾ ਵਾ, ਉਹਦਾ ਵੀ ਤੇ ਸਰਿਆ ਹੀ ਆ।
ਹਾਂ।
ਪਤਾ ਕੀ ਗੱਲ ਆ, ਕੱਲ ਫੋਨ ਕਰਨ ਡਈ ਆਪਣੇ ਘਰ ਵਾਲੇ ਨੂੰ ਤੇ ਦੱਸਣ ਡਈ ਸੀਗੀ ਵੀ ਭੈਣ ਜੀ ਆਈ ਤੇ ਮੰਮੀ ਨੇ ਉਹਨੂੰ ਪੈਸੇ ਦੇਤੇ ਆ ਤੇ ਸਾਡੇ ਵਾਸਤੇ ਵਰਦੀਆਂ ਬਣਨੀਆਂ।
ਅੱਛਾ।
ਅਗਲੇ ਨੇ ਕਿਹਾ ਹੋਣਾ ਵਾ ਕਿ ਤੈਨੂੰ ਮੈਂ ਪੈਸੇ ਪਾ ਦਿੰਨਾ ਵਾ ਤੇ ਤੂੰ ਆਪਣੇ ਲੈ ਆ।
ਲੈ,
ਉਹ ਤੇ ਸਕੂਟਰੀ ਲੈ ਕੇ ਤੇ ਉੱਡ ਗਈ ਆ।
ਤਾਂ ਹੀ ਮੈਂ ਕਹਿੰਦੀ ਸਕੂਟਰੀ ਦਿਖਣ ਨੀ ਡਈ ਕਿੱਥੇ ਆ। ਬੜੀ ਚਲਾਕ ਆ ਦੀਦੀ ਓਦਾਂ ਹਨਾ।
ਉਹ ਚਲ ਗਈ ਆ। ਆਹੋ।
ਪੈਸੇ ਉਹਨੂੰ ਬਾਹਰੋਂ ਆਉਂਦੇ ਆ, ਕੋਈ ਕਿਸੇ ਨੇ ਹਿਸਾਬ ਕਿਤਾਬ ਕੁਛ ਨਹੀਂ ਮੰਗਣਾ। ਆ ਸਾਡੇ ਦੇਖ ਲਓ ਦੋ ਝੁੱਡੂ, ਜੋ ਮ- ਮੰਮੀ ਨੇ ਕਹਿਤਾ ਉਹੀ ਕਰਦੇ ਆ।
ਨਾ।
ਸਾਡੇ
ਝੁੱਡੂ ਕੀ ਆੜਾ ਮੇਰੇ ਵਾਲਾ ਹੀ ਨਾਲ ਲੈ ਕੇ ਗਿਆ ਸੀਗਾ ਤੇ ਹੁਣ ਉਹਨੂੰ ਉੱਥੇ ਤਾਰ ਗਿਆ ਸੀ ਬਾਹਰੋਂ ਤੇ ਆਪ ਬਾਹਰ ਦਾ ਬਾਹਰ ਕਿਤੇ ਚਲ ਗਿਆ ਵਾ।
ਆਹੋ।
ਤੇ ਉਹਨੇ ਆਣ ਕੇ ਹੌਲੀ ਹੌਲੀ ਦੱਬੇ ਦੱਬੇ ਪੈਰ ਆ ਗਈ ਅੰਦਰ ਤੇ ਝੋਲਾ ਰੱਖਤਾ ਮਾਂ ਦੇ ਸਰਾਣੇ।
ਕੋਈ ਕੰਮ ਭੇਜਿਆ ਹੋਣਾ। ਹੂੰ, ਝੋਲਾ ਰੱਖਤਾ।
ਆਹੋ।
ਭਾਜੀ ਨੇ ਵੀ ਕੁਛ ਕੰਮ ਭੇਜਿਆ ਹੋਣਾ, ਨਹੀਂ ਤੇ ਭਾਜੀ ਵੀ ਘਰ।
ਆਹੋ, ਕੀ ਪਤਾ ਕੁਛ ਲੈਣੀ ਕਿ ਲਿਆ ਹੋਵੇ ਫੇਰ।
ਉਹੀ ਨਾ, ਮੈਨੂੰ ਨਹੀਂ ਪਤਾ ਕਿ ਆ ਗਈ ਆ।
ਇਹਨੇ ਰਾਤ ਤੇ ਰਹਿਣਾ ਹੀ ਅੱਜ ਤੇ ਫੇਰ ਵੇਖਾਂਗੇ ਤਾਂ ਝੋਲੇ ਵਿੱਚ ਕੀ ਆ।
ਹੂੰ। ਪਰ ਦੀਦੀ ਮੈਨੂੰ ਲੱਗਦਾ ਇਹਨੇ ਪਹਿਲੇ ਹੀ ਝੋਲਾ ਨਾ ਬਾਰੀ ਬੁਰੀ ਚ ਨਾ ਮਾਤਾ ਕਿਤੇ ਰੱਖ ਲੇ।
ਹਾਂ।
ਮਾਤਾ ਦੀ ਹੋਰ ਤੇ ਗੱਲ ਛੱਡੋ, ਬਾਰੀ ਛੱਡੋ, ਪੇਟੀ ਚ ਨਾ ਉੱਧਰ ਵਾੜ ਲਏ ਆਪਣੇ।
ਆਹ ਪੇਟੀ 'ਚ ਵੜਨਗੀਆਂ ਮਾਵਾਂ ਧੀਆਂ ਰਾਤ ਨੂੰ।
ਹੂੰ।
ਅਵਲ ਤੇ ਇਹਨਾਂ ਨੇ ਉਹਨੂੰ ਉੱਥੋਂ ਉੱਠਣਾ ਨੀਗਾ, ਜੰਮ ਗਈਆਂ ਉੱਥੇ ਹੀ। ਤੇ ਮੇਰਾ ਤਾਂ ਇਰਾਦਾ ਜਾ ਕੇ ਵੇਖੀਏ ਨਾ ਵੀ ਭੈਣ ਜੀ ਆ ਗਈ, ਲੈ ਆਈ ਆ ਕੱਪੜੇ, ਭਲਾ ਕੀ ਗੱਲਾਂ ਕਰਦੀ ਹੈ।
ਹੂੰ ਹੂੰ। ਆਹੋ ਏਦਾਂ ਪੁੱਛਦੇ ਆ ਜਾ ਕੇ।
ਹੈਂ ਵੇਖੀਏ ਭਲਾ। ਆਹੋ।
ਪਰ ਇੱਕ ਗੱਲ ਹੋਰ ਹੈ, ਜੇ ਅੱਗੇ ਵੱਧ ਘੱਟ ਬੋਲੀ ਫੇਰ?
ਤੇ ਵੱਧ ਘੱਟ ਕੋ ਬੋਲੂਗੀ, ਸਿਰ ਤੇ ਸਾਡਾ ਮੁੰਨਿਆ ਵਾ, ਪੈਸੇ ਤੇ ਸਾਡੇ ਖੜੇ ਆ, ਹੈਂ ਕਰਤੂਤਾਂ ਤੇ ਸਾਡੀ ਮਾਈ ਦੀਆਂ ਮਾੜੀਆਂ ਵਾ, ਜਿਹੜੀ ਸਾਡੀਆਂ ਜੁੱਤੀਆਂ ਸਾਡੇ ਸਿਰ 'ਚ ਮਰਵਾਉਂਦੀ ਆ।
ਆਹੋ, ਇਹ ਤੇ ਹੈ ਹੀ ਆ। ਚੱਲ ਆਪਾਂ ਗੱਲਾਂ ਗੱਲਾਂ 'ਚ ਪੁੱਛਦੇ ਆ, ਹੋਰ ਭੈਣ ਜੀ ਵਧੀਆ ਸੂਟ ਮਿਲ ਗਏ ਆ?
ਆਹ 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 ਕਿੱਦਾਂ ਦੇ ਲਿਆਂਦੇ ਵਿਖਾ ਲਓ ਕੱਪੜੇ।
ਕਿੱਦਾਂ ਦੇ ਵਿਖਾਓ ਹਾਂ ਸਾਨੂੰ ਵੀ, ਅਸੀਂ ਵੀ ਵੇਖੀਏ ਕਿੱਦਾਂ ਦੇ।
ਚੱਲ ਆ ਚੱਲੀਏ।
ਭੈਣ ਜੀ ਦੀ ਪਸੰਦ ਹੀ ਬੜੀ ਵਧੀਆ।
ਆਹ
ਉਹਨੂੰ ਫੁੱਲੀਆਂ ਪਾਉਂਦੇ ਆ, ਫੁੱਲੀਆਂ ਫੁੱਲੀਆਂ 'ਚ ਕਰਦੇ ਆ, ਪਰ ਕੀ ਪਤਾ ਮੰਨਦੀ ਕਿ ਨਹੀਂ।
ਚੱਲ ਚੱਲ
ਚਲੋ ਆਜੋ।
ਚੱਲ ਵੇਖੀਏ ਤਾਂ ਸਹੀ ਕੀ ਕਰਦੀ ਆ।
ਆਹੋ।
ਲੈ ਆਈ ਆ ਪੁੱਤ?
ਆਹੋ ਮੰਮੀ ਲੈ ਆਈ ਆ, ਸੂਟ ਤੇ ਬੜੇ ਸੋਹਣੇ ਮਿਲ ਗਏ।
ਅੱਛਾ।
ਆ ਵੇਖੋ ਹਾਂ, ਮੈਂ ਆਪਣੇ ਲਈ ਲਿਆਈ।
ਸੋਹਣਾ ਵਧੀਆ।
ਤੇ ਆ ਉਹਨਾਂ ਦੇ ਆ ਇੱਕੋ ਜਿਹੇ, ਚੁੰਨੀਆਂ ਨਹੀਂ ਨਾਲ ਮਿਲੀਆਂ, ਸੂਟ ਹੀ ਆ ਇਕੱਲੇ।
ਅੱਛਾ। ਹੂੰ। ਅੱਛਾ ਚੱਲ ਕੋਈ ਨੀ, ਚੁੰਨੀਆਂ ਇਹਨਾਂ ਰਹਿਣ ਦੇ ਥਾਂ, ਅਜੇ ਤੀਜੀ ਇੱਥੇ ਨੀ ਗੀ, ਇਕੱਠੀਆਂ ਨੂੰ ਵਿਖਾ ਲਾਂਗੇ।
ਵਿਖਾਲਾਂ ਕੱਢ ਕੇ?
ਉਹ ਹੈ ਨੀ ਇੱਥੇ, ਉਹ ਗਈ ਆ ਕਿਤੇ ਕੰਮ।
ਉਹ ਕਿੱਥੇ ਚਲ ਗਈ ਆ? ਹਾਏ ਹਾਏ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤਾਂ ਸ਼ਹਿਰ ਤੱਕ ਹੀ ਗਈ ਆ, ਉਹਨੂੰ ਕਿਹੜਾ ਕੰਮ ਪੈ ਗਿਆ?
ਕਈ ਕੰਮ ਹੁੰਦੇ ਨੇ, ਚਲੋ ਕੁੜੀਆਂ ਚਿੜੀਆਂ, ਕੋਈ ਗੱਲ ਨੀ।
ਹੱਦ ਹੀ ਹੋ ਗਈ ਇਹਨਾਂ ਵਾਲੀ। ਪਰ ਮੰਮੀ ਸੂਟ ਬੜੇ ਸੋਹਣੇ ਆਏ ਆ।
ਅੱਛਾ।
ਆਹੋ, ਤੇ ਤੁਹਾਡਾ ਮੈਂ ਤਾਂ ਨਹੀਂ ਲਿਆਈ, ਰੰਗ ਜ਼ਿਆਦਾ ਹੀ ਡਾਰਕ ਸੀ।
ਮੈਂ ਕਿਹਾ ਫੇਰ ਜਿੱਦਾਂ ਜਾਊਂਗੀ ਨਾ ਲਾਈਟ ਜਿਹੀ ਸ਼ੇਡ ਲੈ ਆਉਂਗੀ।
ਆਹ ਚੱਲ ਕੋਈ ਨੀ, ਕੋਈ ਗੱਲ ਨੀ ਪੁੱਤ, ਆ ਜਾਊਗਾ, ਫਿਰ ਕੀ ਹੋ ਗਿਆ, ਤੁਹਾਡੇ ਆ ਗਏ ਆ ਨਾ ਇੰਨੇ ਬੜੇ ਆ।
ਆਹੋ ਮੇਰੇ ਤੇ ਆ ਗਏ ਆ ਤੇ ਇਹਨਾਂ ਦੇ ਤਾਂ ਮੈਂ ਇੱਕੋ ਜਿਹੇ ਲਿਆਈ ਸਗਾਤਾਂ ਦੇ।
ਆ ਮੇਰੇ ਵੀ
ਮੈਂ ਕਿਹਾ ਮੁੜ ਕੇ ਨਾ ਇੱਕ ਦੂਜੀ ਨੂੰ ਕਹਿਣਾ ਆ ਤੇਰਾ ਮਾੜਾ ਹੀ ਮੇਰਾ ਚੰਗਾ ਹੀ, ਤੇ ਮੇਰੇ ਦੁਆਲੇ ਵੀ ਹੋਣਾ ਵੀ ਇੱਕੋ ਜਿਹੇ ਲੈ ਕੇ ਆਉਂਦੀ। ਫੇਰ ਮੈਂ ਇੱਕੋ ਜਿਹੇ ਤਾਂ ਲਿਆਂਦੇ ਤੇ ਚੁੰਨੀਆਂ ਇਹਨਾਂ ਕੋਲ ਪਈਆਂ ਲਈਆਂ ਹੋਣੀਆਂ ਹੀ ਆ ਕਿ।
ਤਾਂ ਬਥੇਰੀਆਂ ਚੁੰਨੀਆਂ ਨੇ, ਆਪੇ ਉੱਥੋਂ ਕੱਢ ਕੇ ਨਾਲ ਰੰਗਾ ਲੈਣਗੀਆਂ, ਕੋਈ ਗੱਲ ਨੀ।
ਆਹੋ ਹੋਰ ਕੀ ਆ।
ਉਹ ਚੁੰਨੀਆਂ ਕਿੱਥੇ ਸੁੱਟਣੀਆਂ ਇੰਨੀਆਂ।
ਨਾਲੇ ਮੰਮੀ ਇੰਨੀ ਖੋਲ ਨਾ ਦਿਆ ਕਰੋ ਕਿ ਤੀਜੇ ਦਿਨ ਤੁਰੀਆਂ ਹੀ ਰਹਿਣ।
ਚਲੋ ਉਹ ਤੇ ਤੇਰੀ ਗੱਲ ਠੀਕ ਆ, ਪਰ ਹੁਣ ਬੰਦਾ ਕੀ ਕਰੇ ਫਿਰ, ਜਦੋਂ ਕਹਿੰਦੀਆਂ ਨੇ ਖਹਿੜੇ ਪੈਂਦੀਆਂ ਵੀ ਜਾਣਾ ਮੈਂ ਫਲਾਣੇ ਥਾਂ, ਮੈਨੂੰ ਸੁਨਾਹ ਆਇਆ, ਮੈਨੂੰ ਫੋਨ ਆਇਆ ਵਾ, ਮੈਂ ਪੇਕੇ ਜਾਣਾ, ਮੈਂ ਉੱਥੇ ਜਾਣਾ, ਫਿਰ ਕੀ ਬੰਦਾ ਆਖੇ।
ਨਹੀਂ ਲੀੜਾ ਕੱਪੜਾ ਇੱਥੋਂ ਚਾਹੀਦਾ ਵਾ, ਉਦਾਂ ਆਂਦੀਆਂ ਵੀ ਡਾਰੀ ਮਾਰੀ ਛੱਡੀਏ, ਮੂੰਹ ਚੁੱਕਿਆ ਹੁੰਦਾ ਕਦੀ ਕਿਸੇ ਬੰਨੇ ਨੂੰ ਕਦੀ ਕਿਸੇ ਬੰਨੇ ਨੂੰ।
ਉਹ ਤੇ ਉਹ ਤੇ ਮੈਂ ਕਿਹਾ ਸੀ, ਮੈਂ ਕਿਹਾ ਜੇ ਨਹੀਂ ਨਾ ਸਾਡੇ ਕੱਪੜੇ ਪਸੰਦ ਆਉਂਦੇ ਤੇ ਪੇਕਿਆਂ ਤੋਂ ਲੈ ਆਓ।
ਫੇਰ ਤਾਂ ਬੜੀਆਂ ਮਿਰਚਾਂ ਲੱਗੀਆਂ ਹੋਣੀਆਂ।
ਆਂਦੀਆਂ ਸੀ ਬੜੀਆਂ ਤੜਫੀਆਂ ਕਿ ਆਹੋ, ਆਂਦੀਆਂ ਨਾ ਅਸੀਂ ਨੀ ਪੇਕਿਆਂ ਤੋਂ ਲਿਆਉਂਦੇ, ਸਾਨੂੰ ਨੀ ਆਦਤ ਪੇਕਿਆਂ ਤੋਂ ਲਿਆਉਣ ਦੀ, ਜਿੱਥੇ ਕੰਮ ਕਰਨੇ ਇੱਥੋਂ ਹੀ ਲੈਣੇ ਆ, ਤੇ ਮੈਂ ਫਿਰ ਲਿਆ ਕੇ ਦਿੰਨੇ ਆ ਤੇ ਚੁੱਪ ਕਰਕੇ ਪਾ ਲਿਆ ਕਰੋ।
ਅੱਛਾ ਅੱਛਾ, ਬਸ ਬਸ ਕਹੋ ਜਿੱਦਾਂ ਦੇ ਲਿਆਂਦੇ ਨਾ ਉਦਾਂ ਦੇ ਪਾਉਣੇ ਪੈਣੇ ਆ।
ਆਹ ਫਿਰ ਮੈਂ ਆਹੋ ਨਾ ਇਹੋ ਗੱਲ ਇਹੋ ਹੀ ਗੱਲ ਹੋਣੀ ਆ ਕਿ ਹੋਰ ਕੀ ਆਖਣ ਹੁਣ ਫਿਰ।
ਤੇ ਪੇਕਿਆਂ ਦਾ ਕਿਉਂ ਨਹੀਂ ਲਿਆਉਂਦੀਆਂ? ਪੇਕੇ ਦੇਣ ਜੋਗੇ ਨਹੀਂ ਹੋਣੇ ਤਾਂ ਕਰਕੇ ਨਹੀਂ ਲਿਆਉਂਦੀਆਂ। ਮੰਮੀ ਸੁਣਾਉਂਦੀਆਂ ਤਾਂ ਤੁਹਾਨੂੰ ਹੋਣੀਆਂ ਮੇਰੇ ਵੱਲੋਂ, ਪਰ ਜੋ ਮਰਜ਼ੀ ਕਹਿੰਦੀਆਂ ਰਹਿਣ, ਤੁਹਾਡੇ ਹੁੰਦਿਆਂ ਤਾਂ ਨਹੀਂ ਮੈਂ ਹਟਣਾ।
ਅਸੀਂ ਤੇ ਮੈਂ ਕਿਹਾ ਵੀ ਅਸੀਂ ਤੇ ਤੁਹਾਡੀ ਕੁੜੀ ਨੂੰ ਆਦਤ ਆ ਪੇਕਿਆਂ ਤੋਂ ਖੜ ਕੇ ਪਾਉਣ ਦੀ, ਮੈਂ ਕਿਹਾ ਅਸੀਂ ਤੇ ਦੇਣੇ ਆ ਆਪਣੀ ਕੁੜੀ ਨੂੰ, ਤੁਹਾਡੇ ਦਿੰਦੇ ਨੀ ਹੋਣੇ ਤੇ ਤੁਸੀਂ ਗੱਲਾਂ ਕਰਦੀਆਂ ਜੇ।
ਭਲਕੇ ਨਾ ਕਿ ਦੇਣਾ ਮੈਨੂੰ ਸਵਾਹ। ਇਹੋ ਗੱਲ ਹੀ ਆ ਕਿ ਹੋਰ।
ਭੈਣ ਜੀ ਆ ਗਏ ਜੇ?
ਆਹੋ ਆ ਗਈ ਆ, ਦੱਸੋ ਤੁਸੀਂ ਕੀ ਕਰਦੀਆਂ ਆਈਆਂ ਜੇ?
ਕੁਛ ਨੀ, ਕੰਮ ਕਾਰ ਕਰਨ ਸੀ ਰਸੋਈ 'ਚ।
ਚੱਲ ਵਧੀਆ ਕੀਤਾ, ਬਣਾ ਲਿਆ ਰੋਟੀ ਪਾਣੀ?
ਹਾਂਜੀ, ਬਣਾ ਲਿਆ, ਰੋਟੀ ਪਾਣੀ ਬਣਾ ਲਿਆ।
ਅੱਛਾ ਅੱਛਾ ਠੀਕ ਆ, ਚੱਲ ਆਹ ਤਾਂ ਵਧੀਆ ਕੀਤਾ, ਟਾਈਮ ਨਾਲ ਵਿਹਲੀਆਂ ਹੋ ਗਈਆਂ ਜੀ।
ਹੋਰ ਦੀਦੀ, ਬੜਾ ਟਾਈਮ ਲੱਗ ਗਿਆ ਸ਼ਹਿਰ।
ਤੈਨੂੰ ਪਤਾ ਹੀ ਆ ਸ਼ਹਿਰ ਗਿਆ ਟਾਈਮ ਤੇ ਲੱਗ ਹੀ ਜਾਂਦਾ ਵਾ।
ਲਿਆਓ ਸਾਨੂੰ ਵੀ ਦਿਖਾਓ ਕਿਹੜੇ ਸੂਟ ਲਿਆਂਦੇ ਆ।
ਕੋਈ ਨੀ ਵਿਖਾਲਦੀ ਆ, ਤੀਜੀ ਨੂੰ ਮਾਰੋ ਆਵਾਜ਼।
ਉਹ ਤੇ ਗਈ ਆ ਸਕੂਟਰੀ ਲੈ ਕੇ, ਕਹਿੰਦੀ ਸੀ ਬਾਜ਼ਾਰ ਜਾਣਾ ਹੈ।
ਕੋਈ ਗੱਲ ਨੀ, ਬਾਜ਼ਾਰੋਂ ਆਊਗੀ ਨਾ ਤੇ ਇਹਨਾਂ ਨੂੰ ਇਕੱਠੀਆਂ ਹੀ ਵਿਖਾ ਲੂੰ।
ਲੈ ਭੈਣ ਜੀ ਉਹਨੂੰ ਕੱਲ ਡੀਕਣਾ ਵਾ, ਤੁਸੀਂ ਸਾਨੂੰ ਵਿਖਾਲ ਦੋ ਸੂਟ, ਸਾਡਾ ਵੀ ਜੀ ਕਰਦਾ ਹੁਣ ਕੱਪੜੇ ਲੈ ਕੇ ਆਏ ਤੇ ਫਟਾਫਟ ਵੇਖੀਏ ਭਲਾ ਕਿੱਦਾਂ ਦੇ ਆਂਦੇ ਆ।
ਉਹ ਕੋਈ ਗੱਲ ਨੀ, ਤੁਹਾਡੇ ਵਾਸਤੇ ਲਿਆਂਦੇ ਤਾਂ ਤੁਹਾਨੂੰ ਹੀ ਦੇਣੇ ਆ ਸੂਟ, ਮੈਂ ਤਾਂ ਨਹੀਂ ਲੈ ਚੱਲੀ, ਹੌਸਲਾ ਤੇ ਰੱਖੋ। ਉਹਨੇ ਆ ਹੀ ਜਾਣਾ ਵਾ, ਨਾਲੇ ਉਹਨੂੰ ਕੀ ਕੰਮ ਪੈ ਗਿਆ ਸੀ, ਸਕੂਟਰੀ ਫੜੀ ਤੇ ਚਲ ਗਈ ਉਹ ਸ਼ਹਿਰ।
ਸਾਨੂੰ ਵੀ ਦੀਦੀ ਦੱਸ ਕੇ ਨਹੀਂ ਗਏ, ਬਸ ਇੰਨਾ ਦੱਸ ਕੇ ਗਈ ਹੈ ਕਿ ਸ਼ਹਿਰ ਜਾਣਾ ਹੈ।
ਨੀ ਜਾਣ ਦੋ ਜਾਣ ਦੋ, ਤੁਹਾਨੂੰ ਮੈਂ ਜਾਣਦੀ ਆ, ਰਲੀਆਂ ਤੁਹਾਡੀਆਂ ਸਾਰੀਆਂ ਦੀਆਂ ਇਕੱਠੀਆਂ ਹੀ ਚੁੱਕਦੀਆਂ ਵਾ, ਇਹ ਸਾਨੂੰ ਦੱਸ ਕੇ ਨਹੀਂ ਗਈ।
ਮੰਮੀ, ਤੁਹਾਨੂੰ ਤੇ ਦੱਸ ਕੇ ਗਈ ਹੋਊਗੀ ਨਾ।
ਤੁਸੀਂ ਦੱਸ ਦਿਓ।
ਮੈਨੂੰ ਵੀ ਕੁਛ ਨੀ, ਮੈਨੂੰ ਵੀ ਇੰਨਾ ਕੀ ਦੱਸਿਆ ਉਹਨੇ ਵੀ ਮੰਮੀ ਮੈਂ ਜ਼ਿਆਦਾ ਕੁ ਮੈਨੂੰ ਤੇ ਅੱਡਾ ਦੱਸ ਗਈ ਆ, ਮੈਨੂੰ ਨੀ ਪਤਾ ਸ਼ਹਿਰ ਗਈ ਆ ਕਿੱਥੇ ਗਈ ਆ।
ਆਹੋ ਝੂਠ ਵੇਖ, ਮੰਮੀ ਨੂੰ ਅੱਡਾ ਕਹਿਤਾ, ਤੁਹਾਨੂੰ ਸ਼ਹਿਰ ਕਹਿਤਾ, ਤੇ ਕੀ ਪਤਾ ਕਿੱਥੇ ਗਈ ਆ।
ਉਹ ਦੀਦੀ, ਸਾਨੂੰ ਨਾ ਐਵੇਂ ਬੋਲੀ ਜਾਓ, ਆਊਗੀ ਨਾ ਆਪ ਹੀ ਪੁੱਛ ਲਿਓ।
ਹਾਂ
ਕੋਈ ਨੀ ਉਹਨੂੰ ਵੀ ਪੁੱਛ ਲੂੰਗੀ, ਉਹ ਐਸਡੀਓ ਨੀ ਲੱਗੀ ਵੀ ਮੈਨੂੰ ਉਹਦਾ ਡਰ ਮਾਰਿਆ ਵਾ।
ਉਹਦੇ ਨਾ ਠੀਕ ਆ ਦੀਦੀ, ਕੋਈ ਗੱਲ ਨਹੀਂ।
ਤੁਸੀਂ ਉਹਦਾ ਸਮੋਸੇ ਸਮਾਸੇ ਤੇ ਖਾਈ ਆਏ ਹੋਣੇ ਸ਼ਹਿਰੋਂ। ਭੈਣ ਜੀ ਚਾਹ ਬਣਾਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ ਮੈਂ ਨੀ ਚਾਹ ਪੀਣੀ।
ਅੱਛਾ ਫਿਰ ਭੈਣ ਜੀ ਤੁਸੀਂ ਸਮੋਸੇ ਖਾਦੇ ਹੋਣੇ ਅੱਜ।
ਲੈ ਦੱਸ, ਸ਼ਹਿਰ ਗਈ ਹਾਂ ਤੇ ਕੋਈ ਨਾ ਕੁਝ ਖਾ ਕੇ ਹੀ ਆਉਣਾ ਸੀ, ਤੁਹਾਡਾ ਧਿਆਨ ਮੇਰੇ ਵੱਲ ਹੀ ਵੀ ਕੀ ਖਾ ਕੇ ਆਈ ਆ। ਹੁਣ ਮੈਨੂੰ ਪਚ ਲੈਣ ਦਿਓ।
ਲੈ
ਐਡੀਆਂ ਕਿਤੇ ਬਿੱਲੀਆਂ ਵਾਂਗੂ ਵੇਂਦੀਆਂ ਰਹਿੰਦੀਆਂ ਵਾ, ਪਤਾ ਨਹੀਂ ਕਿੱਥੋਂ ਵੇਖ ਲਿਆ ਵਾ, ਚੀਤ ਨਾਲ ਲਾ ਕੇ ਪਿਆ ਗਈ ਆ ਸ਼ਹਿਰੋਂ, ਉਸੇ ਵੇਲੇ ਦੁੰਬ ਹਿਲਾਉਂਦੀਆਂ ਦੋਵੇਂ ਜਣੀਆਂ ਆ ਗਈਆਂ।
ਲੈ ਦੱਸ, ਅਸੀਂ ਵੀ ਘਰ ਵਿੱਚ ਹੀ ਰਹਿੰਦੇ ਆ ਤੇ ਜੇ ਤੁਸੀਂ ਆਪ ਖਾਦੇ ਤੁਹਾਡੇ ਵਾਸਤੇ ਵੀ ਲੈ ਆਉਂਦੇ ਦੋ ਦੋ। ਆਪਾਂ ਨਹੀਂ, ਸਾਡਾ ਨਹੀਂ ਜੀ ਕਰਦਾ ਖਾਣ ਨੂੰ।
ਅੱਛਾ, ਤੇ ਜੇ ਤੁਹਾਨੂੰ ਇੰਨਾ ਹੀ ਖਾਣ ਦਾ ਪਤਾ ਸੀ ਤਾਂ ਘਰ ਬਣਾਉਂਦੀ ਹੋ, ਨਾਲੇ ਆਪ ਖਾਂਦੀ ਹੋ, ਨਾਲ ਮੈਨੂੰ ਖਵਾਲਦੀ ਹੋ।
ਲੈ ਘਰ ਕਿਹੜੇ ਸਮੋਸੇ ਐਵੇਂ ਬਣ ਜਾਂਦੇ, ਸਾਰਾ ਦਿਨ ਲੰਘ ਜਾਂਦਾ ਵਾ।
ਹੈਂ? ਤੇ ਜਦੋਂ ਕੋਈ ਚੀਜ਼ ਬਣਾਈਏ ਨਾ, ਦਿਨ ਤੇ ਫਿਰ ਲੰਘਣਾ ਹੀ ਆ, ਕਿਸੇ ਨੇ ਤੇ ਨਹੀਂ ਬਣਾ ਕੇ ਦੇ ਜਾਣੇ ਗਵਾਂਢੀਆਂ ਨੇ।
ਚੱਲ ਭੈਣ ਜੀ, ਪੈਸੇ ਤੇ ਘਰੋਂ ਜਾਣੇ ਸੀਗੇ ਤੇ ਲੈ ਆਉਂਦੀ ਹਾਂ ਦੋ ਦੋ ਸਾਰਿਆਂ ਵਾਸਤੇ।
ਨਾ ਤੇਰੇ ਕਹਿਣ ਦਾ ਕੀ ਮਤਲਬ ਆ? ਹਾਂ ਘੜੀ ਘੜੀ ਗੱਲਾਂ ਮੈਨੂੰ ਲਾਉਣ ਡਈ ਆ। ਖਬਰਦਾਰ ਜੇ ਵਾਧੂ ਗੱਲ ਕੀਤੀ ਤੇ। ਸੁਣੀ ਨਾ ਮੇਰੀ ਗੱਲ, ਕਿੱਦਾਂ ਜ਼ਬਾਨ ਚਲਾਉਂਦੀ ਆ।
ਗੱਲ ਜੇ ਸਮੋਸੇ
ਪਹਿਲਾਂ ਤਾਂ ਮਾੜੀ ਮੋਟੀ ਚੰਗੀ ਹੁੰਦੀ ਸੀ, ਇਹਨਾਂ ਦੇ ਨਾਲ ਲਾ ਕੇ ਨਾ ਇਹ ਚਾਰ ਰਤੀਆਂ ਵੱਧ ਹੋ ਗਈ ਆ ਸਗੋਂ। ਵੇ ਜ਼ਬਾਨ ਕਿੱਦਾਂ ਚੱਲਦੀ ਇਹਦੀ।
ਸਮੋਸੇ ਕਾਹਦੇ ਕੁੜੀ ਖਾ ਆਈ ਆ ਦੋ, ਤੁਸੀਂ ਤੇ ਜਾਨ ਹੀ ਖਾ ਜੇ ਕੁੜੀ ਕਿਤੇ ਗਈ ਸ਼ਹਿਰ ਦੋ ਸਮੋਸੇ ਖਾ ਹੀ ਆਈ ਆ, ਤੁਸੀਂ ਕੀ ਉਹਦੀ ਜਾਨ ਖਾ ਲਈ? ਤੁਸੀਂ ਉਹਨੂੰ ਹੁਣ ਪਚਣ ਦੋਗੇ ਕਿ ਨਹੀਂ ਪਚਣ ਦੋਗੇ?
ਲੈ ਦੱਸ, ਆਪਾਂ ਕੀ ਆਖਿਆ, ਸਾਡਾ ਧਿਆਨ ਸੀਗਾ।
ਆਹ ਹਾਂ,
ਅਸੀਂ ਕਿਹਾ ਸ਼ਾਇਦ ਭੈਣ ਜੀ ਗਈ ਸਾਡੇ ਵਾਸਤੇ ਕੁਛ ਖਾਣ ਪੀਣ ਲਈ ਲੈ ਕੇ ਆਊਗੀ, ਅਸੀਂ ਤਾਂ ਓਦਾਂ ਹੀ ਪੁੱਛ ਲਿਆ।
ਤੁਸੀਂ ਕੋਈ ਸੁਨਾਹ ਦੇ ਦਿੰਦੀਆਂ ਸਵੇਰੇ ਵੀ ਸਾਡੇ ਲਈ ਲੈ ਕੇ ਆਵੀਂ ਕੁਛ ਨਾ ਕੁਛ, ਤੇ ਉਹ ਲੈ ਆਉਂਦੀ।
ਆ ਮੰਮੀ, ਆਪਾਂ ਤਾਂ ਰੋਟੀ ਬਣਾ ਲਈ ਆ, ਆਪਾਂ ਕਿਹੜੇ ਦੀਦੀ ਤੇ ਬੈਠੇ ਸੀ ਕਿ ਦੀਦੀ ਕੁਛ ਲੈ ਕੇ ਆਊਗੀ ਤੇ ਫਿਰ ਖਾਵਾਂਗੇ।
ਨਹੀਂ ਮੈਂ ਤੁਹਾਨੂੰ ਲਿਆ ਕੇ ਖਵਾਲਣੇ ਸੀ। ਨਹੀਂ ਤੁਹਾਡੇ ਘਰ ਤੇ ਮੈਂ ਆਈ ਆ, ਤੁਸੀਂ ਮੰਗਾ ਕੇ ਬਣਾ ਕੇ ਮੈਨੂੰ ਖਵਾਲੋ।
ਆਹੋ, ਤੇ ਤੁਹਾਂ
ਉਹ ਦੀਦੀ, ਭਾਜੀ ਨੂੰ ਤੇ ਤੁਸੀਂ ਨਾਲ ਲੈ ਗਏ ਸੀ ਤੇ ਲਖਬੀਰ ਗਿਆ ਸੀ ਆਪਣੇ ਦੋਸਤ ਨਾਲ, ਤੇ ਮੰਗਾਣੇ ਕਿਹਦੇ ਕੋਲ ਸੀ?
ਨਾ ਉਹਦਾ ਨਾ ਉਹਦਾ ਸਕੂਟਰੀ ਲੈ ਕੇ ਪਿੰਡ ਦੇ ਆਲੇ ਦੁਆਲੇ ਚੱਕਰ ਲਾਉਂਦੀਆਂ ਫਿਰਦੀਆਂ ਵਾ, ਤੇ ਚੀਜ਼ ਮੰਗਾਉਣ ਵਾਸਤੇ ਨਾ ਭਾਜੀ ਨਹੀਂ ਘਰ, ਲਖਬੀਰ ਨਹੀਂ ਘਰ, ਨਾ ਤੂੰ ਤਾਂ ਘਰ ਹੈਗੀ ਹਨਾ, ਉਦੋਂ ਦਵਾਈ ਲੈਣ ਚਲ ਗਈ ਹਾਂ, ਅੱਜ ਸਮੋਸੇ ਨਹੀਂ ਲਿਆਂਦੇ ਗਏ ਤੇਰੇ ਕੋਲ?
ਉਹ ਦੀਦੀ, ਨਵਦੀਪ ਸਕੂਟਰੀ ਲੈ ਗਈ ਸੀ, ਮੈਂ ਕਾਹਤੇ ਜਾਣਾ ਸੀ, ਉਹ ਤਾਂ ਸਵੇਰ ਦੀ ਗਈ ਆ।
ਨਹੀਂ ਹਾਂ ਬਹਾਨੇ ਬਣਾਉਣੇ ਤਾਂ ਕੋਈ ਤੇਰੇ ਕੋਲ ਸਿੱਖੇ, ਓਦਾਂ ਹੀ ਕਹਿ ਵੀ ਹੱਡ ਹਰਾਮੀ ਆ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਚੱਲ ਗੱਲਾਂ ਛੱਡੋ ਸਾਰੀਆਂ, ਸੂਟ ਵਿਖਾ ਲਓ, ਸੂਟ ਕਿੱਦਾਂ ਦੇ ਆ।
ਸੂਟ ਨੀ ਮੈਂ ਵਿਖਾਲਣੇ ਜਿੰਨਾ ਚਿਰ ਤੀਜੀ ਨਾ ਆਈ, ਤੀਜੀ ਆਊ ਤੇ ਫੇਰ।
ਮੈਂ ਤਾਂ ਦੀਦੀ ਨੂੰ ਸਗੋਂ ਪਤਾ ਕੀ ਕਹਿਣੀ ਸੀ, ਮੈਂ ਕਿਹਾ ਦੀਦੀ ਦੀ ਚੁਆਇਸ ਬੜੀ ਵਧੀਆ।
ਮੈਂ ਤੇ ਨਾ ਅੱਗੇ ਰਮਨ ਨੂੰ ਕਹਿਣ ਡਈ ਸੀ ਵੀ ਭੈਣ ਜੀ ਦੀ ਪਸੰਦ ਬੜੀ ਵਧੀਆ ਵਾ, ਬੜੇ ਸੋਹਣੇ ਸੂਟ ਖਰੀਦਦੇ ਹੁੰਦੇ ਆ, ਅਸੀਂ ਤੇ ਤਾਂ ਹੀ ਚਾਅ ਨਾਲ ਵੇਖਣ ਆ ਗਈਆਂ।
ਆਹੋ, ਤਾਂ ਹੀ ਕਿ ਦੇਖ ਕੇ ਆਨੇ ਆ ਕਿ ਕਿੱਦਾਂ ਦੇ ਸੂਟ ਲੈ ਕੇ ਆਏ ਆ।
ਕੋਈ ਗੱਲ ਨੀ ਵਿਖਾਲ ਦੂੰਗੀ, ਜਾ ਕੇ ਤਾਂ ਕੰਮ ਕਰ ਲਓ ਆਪਣਾ ਪਹਿਲਾਂ।
ਆ ਆਪਣੇ ਵੀ ਲਏ ਭੈਣ ਜੀ?
ਆਹੋ ਆਪਣੇ ਵੀ ਲਿਆਈ ਆ। ਨੀ ਫਿਕਰ ਤੇ ਮੇਰੇ ਸੂਟਾਂ ਦਾ ਪਿਆ ਵਾ, ਆਪਣਿਆਂ ਦਾ ਤਾਂ ਤੁਹਾਨੂੰ ਘੱਟ ਵਾ।
ਤੇ ਆ-
ਆਂਦੀਆਂ ਹੁਣੀਆਂ ਦਵਾ ਦਾ ਵੇਖ ਲੈ ਭੈਣ ਜੀ ਕਿੰਨੇ ਲੈ ਕੇ ਆਈ ਆ।
ਦੀਦੀ, ਐਵੇਂ
ਗੱਲ ਤੇ ਇਹੋ ਹੀ
ਇਹੋ ਹੀ ਗੱਲ ਵਾ ਕਿ ਮੰਮੀ ਆ ਵੇਖ ਲੋ।
ਗੱਲ ਕਰਨ ਦਾ ਕੋਈ ਮਤਲਬ ਨਹੀਂ ਹੈਗਾ, ਆਪਾਂ ਚੱਲੀਏ।
ਬਹਾਨੇ ਬਣਾਉਣ ਡਈਆਂ
ਜਾਓ ਜਾਓ ਜਾ ਕੇ ਰੋਟੀ ਪਾਣੀ ਕਰੋ, ਤੇ ਜੀ ਆਊ ਨਾ ਫੇਰ ਵਿਖਾ ਲੂੰਗੀ।
ਆਪਣੇ ਵੇਖਣ ਦੇ ਮਾਰੇ।
ਉਹ ਠੀਕ ਆ ਭੈਣ ਜੀ, ਫਿਰ ਜਿੱਦਾਂ ਤੁਹਾਡੀ ਮਰਜ਼ੀ।
ਹਾਂ
ਮਰਜ਼ੀ ਕਾਹਦੀ ਆ ਮੰਮੀ, ਕੰਮ ਕਰਦੀਆਂ ਨੂੰ ਮੌਤ ਪੈਂਦੀ ਆ। ਸੂਟਾਂ ਵੱਲ ਵੇਖ ਕਿੱਦਾਂ ਵਲੀਆਂ ਖਾ ਖਾ ਕੇ ਆਉਣ ਡਈਆਂ ਵੀ ਦਵਾ ਦਵ ਲਫਾਫਾ ਫੋਲ ਲਈਏ।
ਨੀ ਧੀਏ, ਪਤਾ ਗੱਲ ਕੀ ਆ, ਉਹ ਤੈਨੂੰ ਨੀ ਪਤਾ ਕਿਉਂ ਵਲੀਆਂ ਖਾਂਦੀਆਂ ਨੇ। ਉਹਦੇ ਦਿਲ 'ਚ ਵੇਖ ਲਈਏ ਵੀ ਭੈਣ ਜੀ ਕਿੰਨੇ ਲਿਆਈ ਆਪਣੇ ਲਈ, ਆਪਣਾ ਤਾਂ ਬਹਾਨਾ ਬਣਾਉਂਦੀਆਂ ਨੇ ਵੇਖਣ ਦਾ।
ਤੇ ਕੋਈ ਨੀ, ਇਹਨਾਂ ਦਾ ਕਿਹੜਾ ਡਰ ਪਿਆ ਵਾ, ਸਾਹਮਣੇ ਵਿਖਾ ਲੂੰਗੀ ਵੀ ਆ ਤਿੰਨ ਮੈਂ ਆਪਣੇ ਲਿਆਈ ਜੇ ਤੇ ਇੱਕ ਇੱਕ ਤੁਹਾਡਾ ਲਿਆਈ ਆ, ਜਿਹੜੀ ਧਾਰਾ ਲਾਉਣੀ ਤੁਸੀਂ ਮੇਰੇ ਤੇ ਲਾ ਲਓ।
ਆਹ ਇਸੇ ਕਰਕੇ ਤੇ ਡਈਆਂ ਨੇ ਮੁੜ ਮੁੜ ਕੇ ਆਉਣ, ਸਾਨੂੰ ਵਿਖਾਲ, ਸਾਨੂੰ ਵਿਖਾਲ, ਸਾਡੇ ਸੂਟ ਕਿੱਦਾਂ ਦੇ ਵੇਖਣੇ ਤੇ ਤੇਰੇ ਸੂਟ ਵੱਲ।
ਨਹੀਂ ਪਕੌੜੇ ਕੱਢੋ, ਸਮੋਸੇ ਕੱਢੋ, ਜੋ ਮਰਜ਼ੀ ਘਰ ਬਣਾਓ, ਧਿਆਨ ਮੇਰੇ ਵੱਲ ਰੱਖਿਆ ਵੀ ਭੈਣ ਜੀ ਲੈ ਕੇ ਆਵੇ।
ਆਹ ਆਹੋ,
ਇਹ ਪੈਸੇ ਤੁਹਾਡੇ ਘਰੋਂ ਹੀ ਜਾਣੇ ਆ। ਆ ਸੁਣ ਲਓ ਜ਼ਬਾਨ ਆ ਵੱਡੀ ਦੀ,
ਪੈਸੇ ਜਾਣੇ ਇਹਦੇ ਘਰੋਂ ਹੀ ਪੈਸੇ ਦੇ ਕੇ ਤੋਰਿਆ ਇਹਨਾਂ ਨੇ। ਗੱਲਾਂ ਬੜੀਆਂ ਇਹਨਾਂ ਨੂੰ ਆਉਂਦੀਆਂ ਨੇ, ਬਹੁਤ ਗੱਲਾਂ ਕਰਦੀਆਂ ਨੇ ਇਹ।
ਹੱਦ ਹੋ ਗਈ ਮੈਂ ਨੀ ਇਹਦੇ ਵਾਲੀ। ਕੋਈ ਗੱਲ ਨੀ, ਇਹਨਾਂ ਨੂੰ ਤੇ ਮੈਂ ਕੀ ਕਹਿਣਾ, ਠੰਡ ਤੇ ਪਾਤੀ ਆ, ਹੁਣ ਇਹਨਾਂ ਦੇ ਖਸਮਾਂ ਨੂੰ ਕਹਿੰਨੀ ਆ ਵੀ ਇਹਨਾਂ ਨੂੰ ਕਹੋ ਜ਼ਬਾਨਾਂ ਥੋੜੀਆਂ ਜਿਹੀਆਂ ਅੰਦਰ ਰੱਖਿਆ ਕਰੋ। ਜਦੋਂ ਕੋਈ ਭੈਣ ਭਰਾ ਆਉਂਦਾ ਹੁੰਦਾ ਨਾ, ਰਸੋਈ 'ਚ ਵੜ ਕੇ ਕੋਈ ਚੀਜ਼ ਬਣਾ ਲਿਆ ਕਰੋ।
ਆਹੋ, ਉਧਰ ਬਾਜ਼ਾਰ ਵੱਲ ਧਿਆਨ ਰੱਖਦੀਆਂ ਨੇ।
ਆਹੋ, ਉਹ ਸੜੀਆਂ ਜਿਹੀਆਂ ਤੈਨੂੰ ਫੁੱਲਵੜੀਆਂ ਰਾਤੀਆਂ ਸਲਾਬੀਆਂ ਮੇਰੇ ਗਾੜੀ ਪਿਆਲਾ ਖਾ ਲਾ, ਚਾਹ ਪੀ ਲਾ।
ਆਹੋ, ਨਾ ਅੰਤਰੀਆਂ ਵਿੱਚ।
ਆ ਨਿੱਕੀ ਬੜਾ ਕਹਿਣ ਡਈ ਆ ਵੀ ਰੋਟੀ ਪਾਣੀ ਬਣਾਇਆ ਵਾ, ਕਿਹੜੇ ਪਦਾਰਥ ਬਣਾਏ ਇਹਨੇ ਮੈਨੂੰ ਦੱਸੋ।
ਹੂੰ।
ਹਾਂ
ਨਹੀਂ, ਰੋਟੀ ਪਾਣੀ ਇਹਨਾਂ ਧੀਏ ਕੀ ਬਣਾਉਣਾ ਵਾ, ਤੈਨੂੰ ਮੈਂ ਕੀ ਇਹਨਾਂ ਦੀਆਂ ਕਰਤੂਤਾਂ ਦੱਸਾਂ।
ਹਾਂ ਹਾਂ।
ਇਹ ਤੇ ਦੋਵੇਂ ਲੈ ਕੇ ਰਜਾਈ ਤੇ ਇੱਥੇ ਪਈਆਂ ਤੇ ਤੀਜੀ ਦੂਜੇ ਅੰਦਰ ਪਈ ਸੀ।
ਅੱਛਾ।
ਤੇ ਮੈਂ ਆਖਿਆ ਨੀ ਤੁਸੀਂ ਅੱਜ ਰੋਟੀ ਪਾਣੀ ਨਹੀਂ ਬਣਾਉਣਾ, ਜਦੋਂ ਤੂੰ ਆਉਣਾ ਸੀ ਇਹ ਉਦੋਂ ਦੀ ਗੱਲ ਵਾ।
ਹੂੰ। ਅੱਛਾ।
ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹਨੇ ਆਉਣਾ, ਸਾਡੇ ਕੱਪੜੇ ਕੁੱਪੜੇ ਲਿਆ ਕੇ ਦੇਣੇ ਆ। ਤੇ ਮੈਂ ਕਿਹਾ ਗੱਲ ਸੁਣੋ ਮੇਰੀ, ਉੱਠੋ ਰੋਟੀ ਪਾਣੀ ਬਣਾਓ, ਰੋਟੀ ਨਹੀਂ ਖਾਣੀ ਅੱਜ?
ਹੂੰ।
ਨਾ ਹਾਂ ਨੀ ਅੱਜ ਰੋਟੀ ਖਾਣੀ, ਨਾ ਅਸੀਂ ਪਕਾਉਣੀ, ਨਾ ਸਾਨੂੰ ਕੋਈ ਲੋੜ ਆ, ਅਸੀਂ ਨੀ ਪਕਾਉਣੀ। ਮੈਂ ਕਿਹਾ ਰਿਓ ਫਿਰ ਭੁੱਖੀਆਂ, ਮੈਂ ਆਪਣੀ ਧੀ ਲਈ ਵੀ ਪਕਾ ਲੈਣੀਆਂ ਚਾਰ ਰੋਟੀਆਂ ਤੇ ਆਪਣੇ ਲਈ ਵੀ ਪਕਾ ਲੈਣੀਆਂ, ਤੇ ਤੁਸੀਂ ਖਾਇਓ ਫਿਰ ਜਿੱਥੋਂ ਖਾਣੀਆਂ ਨੇ। ਫੇਰ ਹਾਰ ਕੇ ਤੇ ਉੱਠੀਆਂ ਕਿਤੇ ਸਹਿਜ ਭਾ ਦੇ ਨਾਲ ਤੇ ਆਂਦੀਆਂ ਬਣਾ ਲੈਂਦੇ ਆ ਨਮਕੀਨ ਚੌਲ।
ਅੱਛਾ, ਹੁਣ ਨਮਕੀਨ ਚੌਲ ਬਣਾਏ ਆ।
ਉਹ ਬਣਾਏ, ਉਹ ਬਣਾਏ।
ਚੱਲ ਕੋਈ ਗੱਲ ਨੀ, ਤੁਸੀਂ ਚੁੱਪ ਕੀਤੇ ਰਹੋ, ਥਾਲੀ 'ਚ ਪਾ ਕੇ ਨਾ ਤੇ ਲਿਆਉਣ ਦੋ ਇਹਨਾਂ ਨੂੰ, ਫੇਰ ਵੇਖੀ ਇਹਨਾਂ ਦੀ ਤੇਲ ਚੰਬ ਮੈਂ ਕਿੱਦਾਂ ਕਰਦੀ ਆ।
ਆਹ
ਆ ਜਿਹੜੀ ਨਿੱਕੀ ਆ ਨਾ, ਇਹਦੀ ਤੇ ਜ਼ਬਾਨ ਜ਼ਿਆਦਾ ਹੀ ਵਧੀਆ, ਵੇਖੀ ਸਹੀ ਇਹਦੀ ਜ਼ਬਾਨ ਅੰਦਰ ਪਾਉਂਦੀ ਕਿੱਦਾਂ ਮੈਂ ਹੁਣ।
ਆਹ ਬੜੀ ਬੜੀ। ਮੈਂ ਕਿਹਾ ਗੱਲ ਹੀ ਨਾ ਕਰ ਇਹਨਾਂ ਦੀ, ਤੇ ਕੋਈ ਗੱਲ ਕਰਨ ਵਾਲੀ ਨਹੀਂ ਕਿਤੇ ਆਉਂ ਪੈ ਗਈਆਂ ਜਿੱਦਾਂ ਕਿਤੇ ਆਖਣ ਸੋਗ ਪੈ ਗਿਆ ਇਹਨਾਂ ਨੂੰ ਵੀ ਹਾਏ ਉਹ ਦੀਦੀ ਨੇ ਆ ਜਾਣਾ।
ਕੋਈ ਨੀ ਕੋਈ ਨੀ, ਇਹਨਾਂ ਦੇ ਘਰ ਵਾਲਿਆਂ ਨੂੰ ਦੱਸਦੀ ਆ ਵੀ ਨਖੱਤਿਓ ਤੁਸੀਂ ਥਾਨੋਂ ਹੀ ਮਰ ਗਏ ਜੇ, ਜੀਂਦੇ ਜਾਗਦੇ ਜੇ, ਤੇ ਦਬਕਾ ਰੱਖੋ ਇਹਨਾਂ ਤੇ।
ਉਹ
ਮੈਨੂੰ ਤਾਂ ਚੱਲ ਕੋਈ ਗੱਲ ਨੀ, ਮੈਂ ਤਾਂ ਕਿਤੇ ਮਹੀਨੇ ਦੋ ਹੀ ਮਹੀਨੇ ਆਉਣਾ ਵਾ, ਤੁਹਾਨੂੰ ਭੁੱਖਿਆਂ ਮਾਰ ਦੇਣਾ ਇਹਨਾਂ ਨੇ, ਜਿੱਦਾਂ ਦੇ ਇਹਨਾਂ ਦੇ ਲੱਛਣ ਵਾ।
ਆਹ ਉਹ ਬਾਹਰੋਂ ਆਏ ਵਿਚਾਰੇ, ਕੋਈ ਚਾਹ ਮੰਗੇ ਕੋਈ ਕੁਛ ਮੰਗੇ ਤਾਂ ਕੱਖ ਵੀ ਨਾ, ਤੇ ਕੁਛ ਵੀ ਨੀ ਉਹਨਾਂ ਨੇ ਕੁਛ ਆਖਿਆ ਹੀ ਨੀ ਇਹਨਾਂ ਨੂੰ।
ਤੇ ਕਮੀ ਤਾਂ ਉਹਨਾਂ 'ਚ ਵਾ। ਡਾਂਗ ਫੜਦੇ ਨਾ ਤੇ ਤਿੰਨਾਂ ਨੂੰ ਫੇਰਦੇ, ਚੰਗੇ ਉਹ ਨੀ ਗੇ, ਕਸੂਰ ਉਹਨਾਂ ਦਾ ਵਾ।
ਆਹੋ, ਉਹਨਾਂ ਦਾ ਕਸੂਰ ਆ। ਜੇ ਉਹ ਸੁਧਾਰਨ ਸੁਧਾਰਨ ਤੇ ਸੁਧਰਦੀਆਂ ਨਹੀਂ ਭਲਾ ਇਹ ਇਹ ਵੀ ਕੋਈ ਗੱਲ ਹੈਗੀ ਆ ਵੀ ਸੁਧਰਨਾ।
ਆਹੋ, ਮਰਨ ਭੁੱਖੇ ਫਿਰ ਉਹ ਵੀ। ਆਹੋ, ਕੋਈ ਗੱਲ ਨੀ, ਵੇਖੀ ਜਾਓ ਹੁਣ।
ਆਹ।
ਆ ਲੈਣ ਦੋ ਚੌਲ ਗਾੜੀ ਮੇਰੇ, ਇਹਨਾਂ ਦੇ ਸਿਰ 'ਚ ਪਾਉਂ ਉਹ ਥਾਲੀ ਮੈਂ ਫੜ।
ਆ ਵੇਖਿਆ ਜ਼ਬਾਨ ਹੈ ਕਿੱਦਾਂ ਤਰਲੇ ਕੀਤੇ ਆਪਾਂ ਵੀ ਸਾਨੂੰ ਸੂਟ ਤੇ ਵਿਖਾਲ ਦੇ।
ਆਹੋ ਦੀਦੀ, ਮੈਨੂੰ ਪਹਿਲੇ ਹੀ ਪਤਾ ਸੀ ਇਹਨੇ ਕਿਹੜੇ ਮੂੰਹੋਂ ਬੋਲਣਾ। ਮੈਂ ਤੇ ਤੁਹਾਨੂੰ ਕਹਿ ਨਹੀਂ ਦਈ ਸੀ, ਸੂਟ ਨਹੀਂ ਇਹਨੇ ਵਿਖਾਣੇ ਹੈਗੇ, ਉੱਤੋਂ ਸਾਨੂੰ ਸਿਰ ਦੇ ਵਾਲਾਂ ਨੂੰ ਪੈਂਦੀ ਉੱਤੋਂ।
ਵੇਖ ਲਾ, ਸਾਡੇ ਵੱਲ ਵੇਖ ਕੇ ਲਿਫਾਫਾ ਮਗਰ ਕਰ ਲਿਆ ਹੈ।
ਆਹੋ, ਮੈਂ ਦੇਖ ਲਿਆ ਸੀ, ਦਿਖਾ ਤੇ ਆ ਆਪਣੇ ਜਿਹੜੇ ਵਧੀਆ ਸੂਟ ਲਿਆਈ ਨਾ, ਉਹਨਾਂ ਨੇ ਪਾਸੇ ਕਰ ਲੈਣੇ ਆ ਹੁਣ।
ਮਾਂ ਆਪਣੀ ਨੂੰ ਖਾਲਣ ਡਈ ਸੀ ਪਹਿਲਾਂ। ਆਹੋ, ਮੈਨੂੰ ਨਾ ਉੱਤੋਂ ਉੱਤੋਂ ਦਿਖਣ ਡੇ ਸੀਗੇ ਚੰਗੇ ਸੋਹਣੇ ਸੂਟ, ਭਾਰੇ ਭਾਰੇ ਸੂਟ ਲੱਗਣ ਡੇ ਸੀ ਮੈਨੂੰ।
ਅੱਛਾ,
ਮੈਨੂੰ ਲੱਗਦਾ ਉੱਤੇ ਇਹਦੇ ਆਪਣੇ ਆ ਤੇ ਥੱਲੇ ਸਾਡੇ ਵਾੜੇ ਹੋਣੇ ਆ।
ਥੱਲੇ ਸਾਡੇ ਵਾਲੇ ਆ, ਉਹ ਵਰਦੀਆਂ ਹੋਣੀਆਂ ਨਾ ਇੱਕ ਵਰਗੀਆਂ ਤੇ ਥੱਲੇ ਰੱਖੀਆਂ ਹੋਣੀਆਂ।
ਆਹੋ, ਉਹ ਤੇ ਗੱਲ ਆ। ਤੇ ਦੂਜੀ ਵੇਖ ਲਾ ਕਲੈਣੀ ਜੀ ਆਈ ਨਹੀਂ ਹੋਏ ਤੱਕ,
ਆਹ ਕੀ ਪਤਾ ਕਿੱਧਰ ਫੇਰਾ ਤੋਰਾ ਕਰਨ ਦੀ, ਉਹਦੀ ਵਜ੍ਹਾ ਨਾਲ ਨਾ ਸਾਨੂੰ ਵੀ ਨਾਲ ਹੀ ਗੱਲਾਂ ਸੁਣਨ ਨੂੰ ਮਿਲਦੀਆਂ।
ਤੇ ਉਹਨੂੰ ਮੌਕਾ ਮਿਲ ਗਿਆ। ਆਹੋ,
ਉਹਨੂੰ ਮੈਂ ਇੰਨੀ ਵਾਰ ਕਿਹਾ ਕਿ ਜਦੋਂ ਆਉਂਦੀ ਹੈ ਦੀਦੀ ਉਦੋਂ ਨਾ ਘਰੋਂ ਨਿਕਲਿਆ ਕਰ, ਉਹਨੂੰ ਤੇ ਇੱਕ ਅੱਗ ਲੱਗੀ ਰਹਿੰਦੀ ਆ, ਸਕੂਟਰੀ ਚੱਕੀ ਤੇ ਚੱਲ ਗਈ।
ਅੱਗ ਉਹਨੂੰ ਸੂਟਾਂ ਦੀ ਆ, ਉਹ ਪਹਿਲਾਂ ਹੀ ਸੂਟ ਲੈਣ ਚਲ ਗਈ, ਉਹਨੇ ਸਕੂਟਰੀ 'ਚ ਵੇਖੀ ਵਾੜ ਲੈਣਾ ਵਾ।
ਆਹੋ, ਇਹਨੇ ਉਹਨੇ ਪਤਾ ਕੀ ਕਰਨਾ, ਸੂਟ ਲੈ ਕੇ ਉੱਥੇ ਟੇਲਰ ਨੂੰ ਦੇ ਕੇ ਤੇ ਚੁੰਨੀਆਂ ਸਕੂਟਰੀ ਦੀ ਡਿੱਗੀ 'ਚ ਰੱਖ ਲੈਣੀਆਂ।
ਹਾਂ, ਫੇਰ ਕਰਨਾ।
ਰਾਤ ਨੂੰ ਜਦੋਂ ਸਾਰੇ ਸੌ ਗਏ ਨਾ, ਚੁੰਨੀਆਂ ਕੱਢ ਕੇ ਬੈੱਡ ਤੇ ਏਦਾਂ ਕਰਨਾ।
ਹਾਂ, ਫੇਰ ਰੱਖੂਗੀ।
ਏਦੇ ਹੈ ਬੜੀ ਉਹ ਵੀ ਚਲਾਕ ਆ।
ਚੱਲ ਮੇਰੀ ਗੱਲ ਸੁਣ, ਅਗਲੀ ਪੁੱਛਣ ਡਈ ਕੀ ਬਣਾਇਆ ਵਾ ਹੈ, ਤੇ ਹੁਣ ਆਪਾਂ ਨਮਕੀਨ ਚੌਲ ਬਣਾਏ ਆ।
ਆਹੋ, ਮੈਂ ਸੁਣ ਲਿਆ। ਹਾਏ ਹਾਏ, ਇੱਥੇ ਤੇ ਚੌਲ ਬਣਾਏ ਤੇ ਦੀਦੀ ਆਹ ਤੁਸੀਂ ਸਾਗ ਮਾਸਾ ਕੁ ਆਹ
ਇਹ ਤੇ ਆਪਣੇ ਵਾਸਤੇ ਤੜਕਿਆ ਸੀਗਾ, ਥੋੜਾ ਜਿਹਾ ਬਚਿਆ ਨਹੀਂ ਉਦਣ, ਤੇ ਮੈਂ ਫਰਿੱਜ 'ਚ ਲੁਕਾ ਕੇ ਰੱਖਿਆ ਸੀ।
ਹਾਏ ਹਾਏ, ਆਹੋ, ਅੱਛਾ,
ਤੇ ਮੈਂ ਕਿਹਾ ਸੀ ਚੱਲ ਦੋ ਫੁਲਕੇ ਲਾਉਂਗੀ ਤੇ ਅਸੀਂ ਆਰਾਮ ਨਾਲ ਸਾਗ ਨਾਲ ਲੱਲਾਂਗੇ।
ਆਹੋ ਆਹੋ, ਹਾਏ ਹਾਏ,
ਤੇ ਪਰ ਹੁਣ ਬਲਾ ਨੂੰ ਕੀ ਦੇਣਾ ਈ ਰੋਟੀ ਨਾਲ?
ਇੱਦਾਂ ਕਰੀਏ, ਸਾਗ ਨਾਲ ਰੋਟੀ ਦੇ ਦਿੰਦੇ ਆ, ਜੇ ਨਮਕੀਨ ਚੌਲ ਅੱਗੇ ਰੱਖੇ ਨਾ, ਫਿਰ ਉਹਨੇ ਸਾਡੇ ਸਿਰ ਦੇ ਵਾਲਾਂ ਨਹੀਂ ਪੈਣਾ। ਗੱਲਾਂ ਕਰਨ ਲੱਗੇ ਤੇ ਅੱਗੇ ਨਹੀਂ ਉਹਨੂੰ ਪਤਾ ਲੱਗਦਾ।
ਆ ਆਪ ਤੇ ਸ਼ਹਿਰੋਂ ਡਾਫਾ ਹੀ ਆ ਕੁਛ ਨਾ ਕੁਛ ਹੈ।
ਆਹੋ ਦੀਦੀ, ਮੈਨੂੰ ਪਤਾ ਹੀ ਹੈ, ਗੱਲਾਂ ਤੇ ਇੰਨੀਆਂ ਕਰਦੀ ਨਾ ਕਿਤੇ ਕਹਿਣ ਦੀ ਗੱਲ ਨਹੀਂ।
ਨਹੀਂ।
ਆਪਣਾ ਸੂਟ ਵੇਖਿਆ ਕਿੰਨਾ ਭਾਰਾ ਪਾਇਆ ਹੈ।
ਹਾਂ, ਹੋਰ ਉਧਰੋਂ ਵੀ ਚੰਗੇ ਲੈ ਲੈਂਦੀ, ਇੱਧਰ ਆਣ ਕੇ ਚੰਗੇ ਲੈ ਲੈਂਦੀ ਆ।
ਆਹੋ, ਇੱਧਰ ਹੀ ਚੰਗੇ ਲੈ ਲੈਂਦੀ ਤੇ ਸਾਨੂੰ ਉਹੀ ਤੇ ਵੱਢਣ ਵਾਲੀ ਹੈ, ਕਿੱਦਾਂ ਉਹਦੇ ਨਾਲ ਗੱਲਾਂ ਕਰਨ ਦੀ, ਸਾਨੂੰ ਗੱਲਾਂ ਸੁਣਾਉਣ ਦੀ ਸੀ।
ਤੇ ਇੱਕ ਸਾਡੀ ਜਿਹੜੀ ਮਾਈ ਵੱਢਣ ਵਾਲੀ ਆ। ਹੈ ਆਹੋ। ਵੇਖਿਆ ਕੀ ਆਂਦੀ, ਮੇਰੀ ਧੀ ਨੂੰ ਸਮੋਸੇ ਪਾ ਚ ਲੈਣ ਦਿਓ ਹੁਣ ਤੁਸੀਂ ਹੈ।
ਆਹੋ ਪਚ ਬਸ।
ਆਪਾਂ ਜਦ ਧੀ ਦੇ ਸੰਗ 'ਚ ਹੱਥ ਪਾਇਆ ਹੁੰਦਾ ਵਾ।
ਹੁਣ ਨਾ ਦੀਦੀ ਇਹਨੇ ਨਾ ਲਖਬੀਰ ਤੇ ਭਾਜੀ ਨਾਲ ਵੀ ਗੱਲ ਕਰਨੀ, ਉਹਨਾਂ ਨੂੰ ਪਤਾ ਨਹੀਂ ਕਿਹੜੀਆਂ ਪੱਟੀਆਂ ਪੜ੍ਹਾ ਦੇਣੀਆਂ।
ਹੂੰ,
ਆ ਮੇਰਾ ਤੇ ਹੈ ਹੀ ਝੁੱਡੂ ਹੈ, ਉਹਨੇ ਤੇ ਮਗਰ ਲੱਗ ਵੀ ਜਾਣਾ।
ਚੁੱਕੂਗੀ। ਹਾਂ,
ਉਹਨੇ ਦੀਦੀ ਦੀਆਂ ਗੱਲਾਂ ਸੁਣ ਕੇ ਮੈਨੂੰ ਆਣ ਕੇ ਬੋਲਣਾ, ਤੂੰ ਇੱਦਾਂ ਕੀਤਾ, ਤੂੰ ਆਹ ਕੀਤਾ।
ਨਹੀਂ ਜੇ ਤੇਰਾ ਝੁੱਡੂ ਆ ਤੇ ਮੇਰਾ ਕਿਹੜਾ ਬੜਾ ਹੈਗਾ ਵਾ, ਉਹ ਵੀ ਝੁੱਡੂ ਹੀ।
ਆਹ ਉਹੀ ਤੇ
ਜੇ ਤੇਰਾ ਝੁੱਡੂ ਆ ਤੇ ਮੇਰੇ ਵਾਲਾ ਕਿਹੜਾ ਘੱਟ ਵਾ? ਆ ਉਹ ਵੀ ਉਹ ਚੀਜ਼ ਹੀ ਆ, ਸੇਮ ਹੀ ਆ।
ਉਹੀ ਤੇ ਗੱਲ ਹੈ। ਚੱਲ ਦੀਦੀ ਚਾਹ ਰੱਖੋ ਤੇ ਮੈਂ ਅੰਦਰ ਬਿਸਕਿਟ ਲਿਆਵਾਂ, ਇਹਨੂੰ ਚਾਹ ਤੇ ਦੇਈਏ, ਫਿਰ ਗੱਲਾਂ ਕਰਨ ਬਹਿ ਜਾਣਾ ਇਹਨੇ।
ਆਹੋ ਆਹੋ, ਚਾਹ ਡਫਾ ਦੀ, ਮੇਰਾ ਇਰਾਦਾ ਵਾ ਗੋਭੀ ਹੈਗੀ ਆ, ਮੇਰਾ ਤਾਂ ਗੋਭੀ ਨਾ ਬਣਾ ਲਈਏ ਮਾਸਾ ਹੁਣ।
ਆਹੋ, ਚੱਲ ਉਹ ਬਣਾ ਲਾਂਗੇ ਫਿਰ।
ਇਹਨੇ ਬੇਇੱਜ਼ਤੀ ਬੜੀ ਕਰਨੀ ਰੂਮ ਵਾਲੇ ਚਲਾ ਤੋਂ।
ਚੱਲ ਕੋਈ ਨਹੀਂ, ਸਾਗ ਦੇ ਦੇਣੇ, ਨਹੀਂ ਤੇ ਗੋਭੀ ਬਣਾ ਲੈਂਦੇ ਹਾਂ। ਤੇ ਮੈਂ ਉਹਨੂੰ ਫੋਨ ਲਾਵਾਂ ਜਿਹੜੀ ਗਈ ਹੈ, ਮੈਂ ਕਹਿਣਾ ਤੂੰ ਸੌ ਸੌ ਗੱਲਾਂ ਕਰਨ ਦੀ ਆਣ ਕੇ ਦੀਦੀ।
ਚੱਲ ਉਹ ਬਣਾ ਲੈਣੀ ਆ ਮੈਂ। ਆਹੋ। ਆਹ ਪੁੱਛ ਵੀ ਤੂੰ ਕਿੱਥੇ ਦਫਾ ਹੋਈ ਆ।
ਮੈਂ ਤੇਰੀ ਵਜ੍ਹਾ ਨਾਲ ਸਾਨੂੰ ਵੀ ਗੱਲਾਂ ਸੁਣਨ ਨੂੰ ਮਿਲਦੀਆਂ, ਆਪ ਤੇ ਤੂੰ ਚੱਲ ਜਾਣੀ ਹੈ ਤੇ ਮਗਰੋਂ ਸਾਨੂੰ ਗੱਲਾਂ ਸੁਣਨ ਨੂੰ ਅ, ਤੇਰੀ ਭੁਗਤ ਵੀ ਅੱਜ ਸਵਾਰਨੀ ਉਹਨੇ।
ਆਹੋ, ਚੱਲ ਜਾ ਤੂੰ ਵੇਖ ਜਾ ਕੇ ਤੇ ਮੈਂ ਚਾਹ ਬਣਾਵਾਂ।
ਚਲੋ ਠੀਕ ਹੈ, ਹਾਂਜੀ।
ਜੀਤ ਨਹੀਂ ਕਰਨ ਡਿਆ ਚਾਹ ਬਣਾਉਣ ਨੂੰ, ਪਰ ਕੀ ਕਰਾਂ, ਮੱਥਾ ਤੇ ਡੰਮਣਾ ਹੀ ਪੈਣਾ ਵਾ ਇਹਦਾ। ਕਿੱਦਾਂ ਚੌਂਕੜਾ ਲਾ ਕੇ ਬੈਠੀ ਅੰਦਰ ਹੁਣ।
ਹਾਂਜੀ ਭੈਣ ਜੀ,
ਆ ਜਾ ਲਖਵੀਰ।
ਲੈਂਦੇ ਸੂਟ ਇਹਨਾਂ ਦੇ ਫਿਰ?
ਲਿਆਤੇ ਲਿਆਤੇ ਭਰਾਵਾ ਸੂਟ ਇਹਨਾਂ ਨੂੰ। ਮੰਮੀ ਕਹੀ ਜਾਣ ਡੇ ਸੀ ਕਿ ਠੰਡ ਆ ਗਈ ਆ ਤੇ ਸਿਆਲ ਵਾਲੇ ਸੂਟ ਇਹਨਾਂ ਨੂੰ ਲਿਆ ਦੇ।
ਅੱਛਾ ਅੱਛਾ, ਚਲੋ ਚੰਗਾ ਕੀਤਾ ਆ।
ਮੈਂ ਕਿਹਾ ਚੱਲ ਕੋਈ ਨੀ, ਮੇਰਾ ਕਿਹੜਾ ਟਾਈਮ ਲੱਗਦਾ ਸੀ, ਇਹਨਾਂ ਕਰਕੇ ਨਾ ਮੈਨੂੰ ਆਉਣਾ ਪਿਆ।
ਤੇ ਭਾਈ ਨੂੰ ਨਾਲ ਲੈ ਆਉਣਾ ਸੀ ਤੁਸੀਂ।
ਉਹ ਭਾਜੀ ਚੰਗੇ ਘਰੇ ਹੀ, ਫਿਰ ਮੈਂ ਰਾਤ ਰਹਿਣਾ ਸੀ, ਉਹਨਾਂ ਮੈਨੂੰ ਰਾਤ ਨਹੀਂ ਰਹਿਣ ਦੇਣਾ।
ਆਹ ਇਹ ਗੱਲ ਸਹੀ ਹੈ।
ਆਹੋ, ਤੇ ਮੇਰੀ ਇੱਕ ਗੱਲ ਸੁਣ, ਹੋਰ ਤੇ ਕੰਮ ਸਾਰੇ ਹੀ ਵਧੀਆ ਵਾ, ਪਰ ਜਿਹੜਾ ਇਹਨਾਂ ਦਾ ਫੇਰਾ ਤੋਰਾ ਵਾ ਨਾ, ਮੈਨੂੰ ਉਹ ਨੀ ਉਹ ਚੰਗਾ ਲੱਗਾ।
ਹਾਂਜੀ ਹਾਂਜੀ।
ਸਕੂਟਰੀ ਫੜਦੀਆਂ ਵਾ, ਕਦੀ ਇੱਧਰ ਨੂੰ ਚਲ ਜਾਂਦੀਆਂ, ਕਦੀ ਇੱਧਰ ਨੂੰ ਚਲ ਜਾਂਦੀਆਂ। ਤੂੰ ਤੇ ਸਿਆਣਾ ਵਾ ਨਾ, ਥੋੜਾ ਜਿਹਾ ਨਾ ਆਪਣੇ ਵਾਲੀ ਨੂੰ ਦਬਕਾ ਮਾਰਿਆ ਕਰ।
ਉਹ ਮੈਂ ਦੱਸ ਕੀ ਕਰਾਂ, ਤਿੰਨੇ ਇੱਕ ਨਾ ਇੱਕ ਵੱਧ ਗਏ ਆ।
ਤੇ ਜੇ ਤੁਸੀਂ ਡੱਕੋਗੇ ਤੇ ਫੇਰ ਹੀ ਉਹਨਾਂ ਹਟਣਾ ਵਾ, ਨਹੀਂ ਤੇ ਤੁਹਾਡੇ ਸਿਰ ਚੜਨਾ ਜੇ।
ਉਹ ਇੱਕ ਜਾਣਾ ਡੱਕੇ, ਦੋ ਜਣੀਆਂ ਤੇ ਫਿਰ ਉਦਾਂ ਦੀ ਉਦਾਂ ਹੀ ਆ। ਇੱਕ ਦੂਜੇ ਵੱਲ ਵੇਖ ਕੇ ਤੇ ਨਾ ਕੋਈ ਕੰਮ ਕਰਦੀਆਂ ਵਾ ਤੇ ਨਾ ਕਿਸੇ ਦੀ ਗੱਲ ਕੋਈ ਸੁਣਦੀਆਂ ਹੀ ਆ।
ਵੱਡੀ ਚੰਗੀ ਹੁੰਦੀ ਸੀ, ਤੇਰੀ ਵੱਲ ਵੇਖ ਕੇ ਨਾ ਉਹ ਵੀ ਸਿਰ ਚੜ ਗਈ ਆ। ਤੇਰੇ ਵਾਲੀ ਦੀ ਜ਼ੁਬਾਨ ਬਹੁਤ ਲੰਮੀ ਆ, ਨਾਲੇ ਸਕੂਟਰੀ ਤੇ ਨਾ ਦੂਜੀ ਨੂੰ ਵੀ ਲਈ ਫਿਰਦੀ ਆ, ਕਦੀ ਪਿੰਡ ਦੇ ਉਹ ਮੋੜ ਤੇ ਤੇ ਕਦੀ ਉਹ ਤੇ। ਲੋਕੀ ਕੀ ਕਹਿਣਗੇ?
ਉਹ ਮੈਂ ਤੁਹਾਨੂੰ ਕੀ ਦੱਸਾਂ, ਬੜੀ ਵਾਰੀ ਸਮਝਾਇਆ ਵਾ, ਹੁਣ ਹੱਥ ਚੁੱਕਣਾ ਬਾਕੀ ਰਹਿ ਗਿਆ ਇੱਥੇ।
ਮੈਂ ਮੰਨਦੀ ਆ ਇੱਕ ਦੂਜੀ ਨੂੰ ਤਾਂ ਤੁਸੀਂ ਕੁਝ ਨਹੀਂ ਕਹਿ ਸਕਦੇ, ਨਾ ਤੂੰ ਵੱਡੀ ਭਾਬੀ ਨੂੰ ਕੁਝ ਕਹਿ ਸਕਦਾ ਤੇ ਨਾ ਨਿੱਕੀ ਨੂੰ ਕੁਝ ਕਹਿ ਸਕਦਾ।
ਹਾਂਜੀ।
ਆਪਣੀ ਨੂੰ ਤੇ ਹਟਾਈ ਸਕਦਾ ਨਾ ਵੀ ਕੰਮ ਕਰਿਆ ਕਰ, ਮੰਮੀ ਦੀ ਸੇਵਾ ਕਰਿਆ ਕਰ। ਕਿੱਦਾਂ ਬੋਲਣ ਡਈ ਸੀ, ਸਮੋਸੇ ਭਾਲਦੀ ਓ ਮੇਰੇ ਕੋਲ। ਵੇਖ ਜ਼ਬਾਨ ਕਿੱਦਾਂ ਚੱਲ, ਸਾਰਾ ਦਿਨ ਫਿਰਦੀਆਂ ਰਹਿੰਦੀਆਂ, ਸਮੋਸੇ ਮੈਂ ਲਿਆ ਕੇ ਦਵਾਂ ਇਹਨਾਂ ਨੂੰ? ਇਹਨਾਂ ਨੂੰ ਤਾਂ ਭੋਰਾ ਅਕਲ ਨਹੀਂ ਹੈਗੀ। ਵੇ
ਨਹੀਂ, ਜਦੋਂ ਸਕੂਟਰੀ ਲੈ ਕੇ ਜਾਂਦੀਆਂ ਵਾ, ਖਾ ਵੀ ਤਾਂ ਆਪੇ ਆਉਂਦੀਆਂ ਬਾਹਰੋਂ।
ਨਾ ਸਕੂਟਰੀ ਇਸੇ ਕੰਮ ਨੂੰ ਲੈ ਕੇ ਦਿੱਤੀ ਆ।
ਉਹ ਲੈ ਕੇ ਤੇ ਚੰਗੇ ਕੰਮ ਨੂੰ ਦਿੱਤੀ ਸੀ ਕਿ ਘਰ ਕਈ ਵਾਰੀ ਲੋੜ ਪੈ ਜਾਂਦੀ ਆ, ਅਸੀਂ ਕਈ ਵਾਰੀ ਨਾ ਘਰ ਹੋਈਏ ਤੇ ਜਾ ਕੇ ਸਮਾਨ ਬੰਦਾ ਫੜ ਲਿਆਉਂਦਾ ਵਾ।
ਆਹੋ, ਆਪਣਾ ਖਾਣ ਪੀਣ ਹੀ ਉਹਨਾਂ ਦਾ ਪੂਰਾ ਹੁੰਦਾ, ਤੁਹਾਡਾ ਸਮਾਨ ਉਹਨਾਂ ਕੀ ਲਿਆਉਣਾ ਵਾ? ਨਾਲੇ ਮੈਨੂੰ ਇਹ ਦੱਸ, ਤੂੰ ਫਿਲਮਾਂ ਵੇਂਦਾ ਫਿਰਦਾ ਵਾ, ਘੱਟ ਤੇ ਤੂੰ ਵੀ ਨੀਗਾ ਹੈਗਾ।
ਹਾਂਜੀ।
ਜੇ ਤੇਰੇ ਵਿੱਚ ਸਿਆਣਪ ਹੋਵੇ ਨਾ ਤਾਂ ਉਹ ਵੀ ਨਾ ਏਦਾਂ ਕਰੇ।
ਉਹ ਮੈਂ ਦੱਸੋ ਕੀ ਕਰਾਂ?
ਤੂੰ ਨਿਆਣਿਆਂ ਨੂੰ ਲੈ ਕੇ ਕਦੀ ਫਲਾਣੇ ਸਿਨੇਮੇ ਚੱਲਿਆ ਮੈਂ ਫਿਲਮ ਵੇਖਣ ਤੇ ਕਦੀ ਕਿਸੇ ਪਾਸੇ ਚੱਲਿਆ, ਅਕਲ ਨੂੰ ਹੱਥ ਮਾਰ। ਜਿਹੜਾ ਬਾਹਰ ਵਾ ਕਮਾਈ ਕਰਕੇ ਘੱਲਣ ਡਿਆ ਨਾ, ਭਲਕੇ ਉਹਨੇ ਹਿਸਾਬ ਵੀ ਲੈਣਾ ਆਣ ਕੇ। ਪਰ ਤੁਹਾਨੂੰ ਕੀ, ਉਹਨੇ ਤਾਂ ਮਾਤਾ ਦੀਆਂ ਰਗਾਂ ਫੜਨੀਆਂ ਵੀ ਤੈਨੂੰ ਪੈਸੇ ਪਾਉਂਦਾ ਰਿਹਾ ਤੇ ਕਿੱਥੇ ਖਰਚੇ ਆ। ਉਹ ਵਿਚਾਰੀ ਕੀ ਦੱਸੂਗੀ, ਕਿੱਥੇ ਹਿਸਾਬ ਦਊਗੀ?
ਉਹ ਸਾਰਾ ਦਿਨ ਤੇ ਲੜਾਈ 'ਚ ਸਿਰ ਦੇ ਦੇ ਛੱਡਦੀਆਂ ਵਾਂ। ਸੋਨੀਆਂ ਕਿਸੇ ਦੀ ਹੈ ਨਹੀਂ, ਸਾਰਾ ਦਿਨ ਇਦਾਂ ਹੀ ਕਰਦੀਆਂ ਰਹਿੰਦੀਆਂ ਵਾ ਬਸ। ਮੈਂ ਫਿਰ ਉਹਨੂੰ ਕਿਹਾ ਸੀ ਸਾਇਰਸ ਨੂੰ, ਉਹ ਕਹਿੰਦਾ ਮੈਂ ਆਪਣੇ ਦੋਸਤਾਂ ਨਾਲ ਜਾਣਾ, ਤੇ ਮੈਂ ਚੱਲ ਛੱਡ ਤੂੰ ਯਾਰ, ਆਪਾਂ ਦੋਵੇਂ ਜਾਣੇ ਜਾ ਆਉਂਦੇ ਆ।
ਮੈਂ ਗਿਆ ਉਹਨੂੰ।
ਤੇ ਜੇ ਇੱਕ ਵਾਰ ਚਲੀ ਗਿਆ, ਇਹਨਾਂ ਕਿਹੜਾ ਉਹਨਾਂ ਨੇ ਲੜਾਈ ਦਾ ਪਹਾੜ ਬਣਾ ਲਿਆ ਵਾ।
ਮੇਰੀ ਸੁਣ ਗੱਲ, ਨਿਆਣਿਆਂ ਨੂੰ ਸਗੋਂ ਤੂੰ ਹਟਾਉਣਾ ਵਾ ਵੀ ਪੜੋ ਲਿਖੋ, ਕਿਸੇ ਪਾਸੇ ਲੱਗੋ। ਹੱਦ ਹੋ ਗਈ ਤੇਰੇ ਵਾਲੀ। ਚਾਚਾ ਲੱਗਦਾ ਉਹਨਾਂ ਦਾ, ਕੋਈ ਚੰਗੀ ਮੱਤ ਦਿਆ ਕਰ। ਸੁਣ ਗਈ ਨਾ ਮੇਰੀ ਗੱਲ?
ਕੋਈ ਗੱਲ ਨਹੀਂ, ਨਹੀਂ ਅੱਗੇ ਤੋਂ ਜਾਂਦੇ ਹੁਣ।
ਘੱਟ ਤੇ ਤੂੰ ਵੀ ਨੀਗਾ ਹੈਗਾ, ਗਾਂਹ ਤੇ ਇਹੋ ਜਿਹਾ ਕੰਮ ਨਾ ਕਰੀਂ।
ਕੋਈ ਗੱਲ ਨਹੀਂ, ਨਹੀਂ ਕਰਦਾ ਫਿਰ ਕੰਮ। ਠੀਕ ਆ ਭੈਣੇ, ਜ਼ਿਆਦਾ ਗਰਮ ਨਾ ਹੋ, ਚਾਹ ਚੂਹ ਪੀਓ ਤੁਸੀਂ ਆਰਾਮ ਨਾਲ।
ਚੰਗਾ ਚੰਗਾ, ਆਹੋ, ਚਾਹ ਤੇ ਮੈਂ ਪੀਤੀ ਆ, ਇਹ ਕਿਹੜਾ ਘੱਟ ਵਾ।